ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਸੱਤ ਵੱਜ ਚੁੱਕੇ ਨੇ। ਗੱਲਬਾਤ ਮੌਜੂਦਾ ਸਿਸਟਮ ਨੂੰ ਲੈ ਕੇ ਕਰਾਂਗੇ, ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪਿਆ ਤੇ ਅੱਗੇ ਜਿਹੜਾ ਮੌਸਮ ਆ ਜਿਹੜਾ ਉਹ ਕਿੱਦਾਂ ਦਾ ਰਹਿ ਸਕਦਾ ਤੇ ਅਗਲਾ ਪੱਛਮੀ ਸਿਸਟਮ ਕਦੋਂ ਆਊਗਾ ਤੇ ਇਹ ਜਿਹੜੇ ਮੀਂਹ ਦੇ ਦੌਰ ਦੋ ਤਿੰਨ ਲੱਗ ਚੁੱਕੇ ਨੇ ਇਦੋਂ ਪਹਿਲਾਂ, ਉਹ ਕਿਉਂ ਲੱਗ ਰਹੇ ਨੇ, ਉਹਦਾ ਕਾਰਨ ਵੀ ਦੱਸਾਂਗੇ ਤੇ ਅੱਗੇ ਵੀ ਜਿਹੜੇ ਮੀਂਹ ਪੈਣ ਦੇ ਚਾਂਸ ਹਲੇ ਆਉਂਦੇ ਦਿਨਾਂ ਵਿੱਚ ਦਿਖਾਈ ਦੇ ਰਹੇ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਇਸ ਲਾਈਵ ਅਪਡੇਟ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੱਦਾਂ ਕਿ ਉਮੀਦ ਮੁਤਾਬਕ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਪਿਛਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿਚਕਾਰ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ, ਖਾਸ ਕਰਕੇ ਮਾਝੇ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਕਾਰਵਾਈ ਹੋਈ। ਮਾਲਵਾ ਬੈਲਟ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜੇ ਹਰਿਆਣੇ ਨਾਲ ਲੱਗਦੇ ਜ਼ਿਲ੍ਹੇ ਸੀ, ਇਹਨਾਂ ਵਿੱਚ ਕਾਰਵਾਈ ਹੈ ਜਿਹੜੀ ਜ਼ਿਆਦਾਤਰ ਇਲਾਕਿਆਂ ਵਿੱਚ ਦਰਮਿਆਨੀ ਰਹੀ ਹੈਗੀ ਤੇ ਮਾਝੇ ਦੁਆਬੇ 'ਚ ਕਾਰਵਾਈ ਉਮੀਦ ਅਨੁਸਾਰ ਹਲਕੀ ਰਹੀ ਆ। ਪਹਿਲਾਂ ਵੀ ਅਪਡੇਟ ਦੇ ਵਿੱਚ ਲਾਈਵ ਦੇ ਵਿੱਚ ਦੱਸਿਆ ਸੀ ਵੀ ਮਾਝੇ ਦੁਆਬੇ ਦੇ ਵਿੱਚ ਕਾਰਵਾਈ ਹਲਕੀ ਰਹਿ ਸਕਦੀ ਹੈਗੀ ਤੇ ਹਾਲਾਂਕਿ ਪੁਆਧ ਦੇ ਵਿੱਚ ਕਾਰਵਾਈ ਹਲਕੀ ਰਹਿਣ ਦੇ ਚਾਂਸ ਸੀ, ਪਰ ਉੱਥੇ ਵਧੀਆ ਮੀਂਹ ਦੀ ਝੱਟ ਲੱਗੀ ਆ, ਦਰਮਿਆਨੀ ਕਾਰਵਾਈ ਕਾਫੀ ਇਲਾਕਿਆਂ ਵਿੱਚ ਜਿਹੜੀ ਦੇਖਣ ਨੂੰ ਮਿਲੀ ਹੈਗੀ ਤੇ ਜਿਹੜੀ ਇੰਨੀ ਉਮੀਦ ਨਹੀਂ ਹੈਗੀ ਸੀਗੀ, ਪਰ ਮਾਲਵਾ ਬੈਲਟ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਤੇ ਜ਼ਿਆਦਾਤਰ ਇਲਾਕਿਆਂ ਵਿੱਚ ਦਰਮਿਆਨੇ ਮੀਂਹ ਦੀ ਉਮੀਦ ਪਹਿਲਾਂ ਤੋਂ ਹੈਗੀ ਸੀਗੀ ਤੇ ਉਮੀਦ ਮੁਤਾਬਕ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਪਿਛਲੇ ਛੱਤੀ ਘੰਟਿਆਂ ਦੇ ਦੌਰਾਨ ਦੇਖਣ ਨੂੰ ਮਿਲੀਆਂ ਨੇ। ਸੋ ਮੌਜੂਦਾ ਜੇ ਗੱਲ ਕੀਤੀ ਜਾਵੇ ਤਾਂ ਸਿਸਟਮ ਲਗਭਗ ਖਤਮ ਹੋ ਚੁੱਕਿਆ ਹੈਗਾ। ਬੀਤੇ ਚੌਵੀ ਘੰਟਿਆਂ ਦੇ ਵਿੱਚ ਦਸ ਮਿਲੀਮੀਟਰ ਤੋਂ ਲੈ ਕੇ ਵੀਹ ਤੀਹ ਮਿਲੀਮੀਟਰ ਦੇ ਵਿਚਕਾਰ ਜਿਹੜਾ ਮਾਲਵਾ ਬੈਲਟ ਦੇ ਕਈ ਇਲਾਕਿਆਂ ਵਿੱਚ ਮੀਂਹ ਰਿਕਾਰਡ ਹੋਇਆਗਾ। ਪੁਆਧ ਇਲਾਕੇ ਵਿੱਚ ਕਿਤੇ ਕਿਤੇ ਚਾਲੀ ਪੰਜਾਹ ਮਿਲੀਮੀਟਰ ਤੋਂ ਉੱਪਰ ਜਿਹੜਾ ਮੀਂਹ ਰਿਕਾਰਡ ਹੋਇਆਗਾ ਬੀਤੇ ਚੌਵੀ ਘੰਟਿਆਂ ਦੇ ਦੌਰਾਨ। ਤੇ ਮੌਜੂਦਾ ਸਮੇਂ ਸਿਸਟਮ ਆ ਜਿਹੜਾ ਪੱਛਮੀ ਸਿਸਟਮ ਕਮਜ਼ੋਰ ਪੈ ਚੁੱਕਿਆ, ਬਿਲਕੁਲ ਖਤਮ ਹੋ ਚੁੱਕਿਆ ਹੈਗਾ, ਜਿਹਦਾ ਕਰਕੇ ਹੁਣ ਪੁਰੇ ਦੀ ਹਵਾ ਮੱਠੀ ਪੈ ਚੁੱਕੀ ਆ, ਬਿਲਕੁਲ ਹਵਾ ਕੋਈ ਵੀ ਚੱਲ ਨਹੀਂ ਰਹੀ ਹੈਗੀ ਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਪੰਜਾਬ ਦਾ ਰੁਖ ਕਰਨਾ ਸ਼ੁਰੂ ਕਰ ਦੇਣਗੀਆਂ, ਜਿਹਦੇ ਨਾਲ ਮੌਸਮ ਮੁੜ ਤੋਂ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ। ਪੰਜਾਬ, ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਅਗਲੇ ਕਈ ਦਿਨ ਮੌਸਮ ਜਿਹੜਾ ਖੁਸ਼ਕ ਰਹਿ ਸਕਦਾ ਗਾ। ਹਾਲਾਂਕਿ ਨਿੱਕੇ ਨਿੱਕੇ ਸਿਸਟਮ ਆਉਂਦੇ ਰਹਿਣਗੇ। ਪੰਦਰਾਂ ਜਾਂ ਸੋਲਾਂ ਜਨਵਰੀ ਨੂੰ ਇੱਕ ਹਲਕਾ ਜਿਹਾ ਸਿਸਟਮ ਆ ਸਕਦਾ, ਜਿਹਦਾ ਪੰਜਾਬ 'ਚ ਕਿਤੇ ਦਸ ਪੰਦਰਾਂ ਪਰਸੈਂਟ ਇਲਾਕਿਆਂ ਵਿੱਚ ਕਿਤੇ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ, ਪਰ ਵੱਡੀ ਕਾਰਵਾਈ ਨਹੀਂ ਹੋਣ ਦੀ ਸੰਭਾਵਨਾ ਨਹੀਂ ਹੈਗੀ ਗੀ। ਜਾਂ ਹਰਿਆਣੇ ਦੇ ਪੰਜ ਦਸ ਪਰਸੈਂਟ ਖੇਤਰਾਂ ਦੇ ਵਿੱਚ ਪੰਦਰਾਂ ਜਾਂ ਸੋਲਾਂ ਜਨਵਰੀ ਨੂੰ ਕਿਤੇ ਨਿੱਕਾ ਮੋਟਾ ਅਸਰ ਦਿਖ ਸਕਦਾ ਹੈਗਾ, ਪਰ ਅਗਲੇ ਕਈ ਦਿਨ ਹਲੇ ਲਗਭਗ ਵੀਹ ਜਨਵਰੀ ਤੱਕ ਕੋਈ ਵੱਡੇ ਸਿਸਟਮ ਦੀ ਉਮੀਦ ਨਹੀਂ ਹੈਗੀ ਜਿਹੜਾ ਜ਼ਿਆਦਾਤਰ ਇਲਾਕਿਆਂ ਨੂੰ ਮੀਂਹ ਦੀ ਕਾਰਵਾਈ ਨਾਲ ਪ੍ਰਭਾਵਿਤ ਕਰੇ ਤੇ ਲਗਭਗ ਮੌਸਮ ਖੁਸ਼ਕ ਬਣਿਆ ਰਹਿਣਾ। ਧੁੰਦ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਅੱਜ ਰਾਤ ਨੂੰ ਮੌਸਮ ਮਤਲਬ ਕਿ ਤਾਰੇ ਨਿਕਲੇ ਰਹੇ, ਮੌਸਮ ਸਾਫ਼ ਰਿਹਾ, ਤਾਂ ਉੱਥੇ ਤੜਕਸਾਰ ਸੰਘਣੀ ਧੁੰਦ ਹੋ ਸਕਦੀ ਹੈਗੀ। ਅਦਰਵਾਈਜ਼ ਜਿੱਥੇ ਹਲਕੀ ਹਲਕੀ ਬੱਦਲਵਾਈ ਜਿੱਥੇ ਬਣੀ ਰਹੀ ਰਾਤ ਨੂੰ, ਉੱਥੇ ਸੰਘਣੀ ਧੁੰਦ ਤੜਕੇ ਨਹੀਂ ਹੋਊਗੀ, ਉੱਥੇ ਟੁੱਟਵੀਂ ਬੱਦਲਵਾਈ ਦੇ ਵਿਚਕਾਰ ਸੂਰਜ ਚੜ੍ਹਦਾ ਦਿਖਾਈ ਦੇ ਸਕਦਾ ਹੈਗਾ। ਹਾਲਾਂਕਿ ਨਮੀ ਵਧੀ ਹੋਈ ਹੈ, ਸਿਸਟਮ ਦੇ ਅੱਗੇ ਨਿਕਲਣ ਤੋਂ ਬਾਅਦ ਨਮੀ ਵਿੱਚ ਫੇਰ ਵਾਧਾ ਹੋ ਚੁੱਕਿਆ ਹੈਗਾ, ਜਿਹਦੇ ਕਾਰਨ ਥੋੜੇ ਬਹੁਤ ਖੇਤਰਾਂ ਦੇ ਵਿੱਚ ਧੁੰਦ ਦੇਖਣ ਨੂੰ ਮਿਲਦੀ ਰਹਿਣੀ ਹੈ। ਕੱਲ ਵੀ ਧੁੰਦ ਦੇਖਣ ਨੂੰ ਮਿਲਦੀ ਰਹਿਣੀ ਹੈਗੀ ਤੇ ਅੱਗੇ ਵੀ ਆਉਂਦੇ ਦਿਨਾਂ ਵਿੱਚ ਧੁੰਦ ਦੀ ਆਉਣੀ ਜਾਣੀ ਲਗਾਤਾਰ ਬਣੀ ਰਹਿਣੀ ਹੈਗੀ, ਪਰ ਵਿੱਚ ਦੀ ਰੈਲ ਜੀ ਪੈਂਦੀ ਰਹਿਣੀ ਹੈ, ਮਤਲਬ ਕਿ ਧੁੱਪ ਲੱਗਦੀ ਰਹਿਣੀ ਹੈ। ਦੁਪਹਿਰ ਤੱਕ ਧੁੱਪ ਨਿਕਲਣ ਦੀ ਆਸ ਉਮੀਦ ਜਿਹੜੀ ਆਉਂਦੇ ਦਿਨਾਂ ਵਿੱਚ ਲਗਾਤਾਰ ਬਣਦੀ ਰਹਿਣੀ ਹੈਗੀ। ਹੋ ਸਕਦਾ ਥੋੜੇ ਬਹੁਤ ਖੇਤਰਾਂ ਦੇ ਵਿੱਚ ਤੜਕਸਾਰ ਤੋਂ ਵੀ ਸੂਰਜ ਦਿਖਾਈ ਦਿੰਦਾ ਰਹੇ, ਪਰ ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਦੀ ਆਉਣੀ ਜਾਣੀ ਅਗਲੇ ਦਿਨਾਂ ਵਿੱਚ ਵੀ ਬਣੀ ਰਹਿ ਸਕਦੀ ਹੈਗੀ। ਵਿੱਚ ਦੀ ਜਿੱਦਾਂ ਕੱਲ ਨੂੰ ਵੀ ਲੋਹੜੀ ਵਾਲੇ ਦਿਨ ਤੇਰਾਂ ਜਨਵਰੀ ਨੂੰ ਹਵਾ ਦੀ ਰਫ਼ਤਾਰ ਪਹਾੜ ਤੇ ਪੱਸੋਂ ਦੀ ਹਲਕੀ ਦਰਮਿਆਨੀ ਰਫ਼ਤਾਰ ਨਾਲ ਪਹਾੜ ਤੇ ਪੱਸੋਂ ਹਵਾ ਚੱਲਦੀ ਰਹਿਣੀ ਹੈਗੀ। ਉਸ ਤੋਂ ਬਾਅਦ ਚੌਦਾਂ ਤੇ ਪੰਦਰਾਂ ਸੋਲਾਂ ਨੂੰ ਹਵਾ ਜਿਹੜੀ ਮੱਠੀ ਪੈ ਜਾਣੀ ਹੈ, ਜਿਹਦਾ ਕਰਕੇ ਧੁੰਦ ਦੀ ਸੰਭਾਵਨਾ ਫੇਰ ਤੋਂ ਬਣ ਜਾਣੀ ਹੈਗੀ। ਉਸ ਤੋਂ ਬਾਅਦ ਸਤਾਰਾਂ, ਅਠਾਰਾਂ, ਉੱਨੀ ਲਾਗੇ ਫੇਰ ਪਹਾੜ ਤੇ ਪੱਸੋਂ ਦੀਆਂ ਠੰਡੀਆਂ ਹਵਾਵਾਂ ਖੁੱਲਣਗੀਆਂ, ਜਿਹਦਾ ਕਰਕੇ ਵੱਡੇ ਪੱਧਰ ਤੇ ਧੁੰਦ ਤੋਂ ਰਾਹਤ ਮਿਲ ਸਕਦੀ ਹੈ। ਹਾਲਾਂਕਿ ਅਗਲੇ ਤਿੰਨ ਚਾਰ ਦਿਨ ਵੀ ਧੁੰਦ ਤੋਂ ਥੋੜੇ ਬਹੁਤ ਖੇਤਰਾਂ ਵਿੱਚ ਰਾਹਤ ਬਣੀ ਰਹਿਣੀ ਹੈ। ਥੋੜੇ ਬਹੁਤ ਖੇਤਰਾਂ 'ਚ ਧੁੰਦ ਦੀ ਆਉਣੀ ਜਾਣੀ ਜ਼ਰੂਰ ਦੇਖੀ ਜਾਊਗੀ, ਪਰ ਥੋੜੇ ਬਹੁਤ ਖੇਤਰ ਇਦਾਂ ਦੇ ਹੋਣਗੇ ਜਿੱਥੇ ਤੜਕਸਾਰ ਤੋਂ ਹੀ ਸੂਰਜ ਚੜ੍ਹਦਾ ਦਿਖਾਈ ਦੇ ਸਕਦਾਗਾ। ਸੋ ਇਹ ਤਾਂ ਰਹੀ ਮੌਸਮ ਦੀ ਗੱਲ, ਮੀਂਹ ਦੀ ਗੱਲ। ਤੇ ਮੀਂਹ ਕਿਉਂ ਪੈ ਰਹੇ ਨੇ, ਕਿਉਂ ਪੱਛਮੀ ਸਿਸਟਮ ਲਗਾਤਾਰ ਰਹੇ ਨੇ, ਲਗਾਤਾਰ ਆ ਰਹੇ ਨੇ? ਜਿਵੇਂ ਹੁਣ ਇੱਕੀ ਬਾਈ ਜਨਵਰੀ ਲਾਗੇ ਵੀ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਪੰਜਾਬ ਹਰਿਆਣੇ ਨੂੰ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ। ਇਹ ਕਿਉਂ ਆ ਰਹੇ ਨੇ? ਇੱਕ ਆਪਾਂ ਪਿਛਲੇ ਸਾਲਾਂ ਵਿੱਚ ਵੀ ਜ਼ਿਕਰ ਕਰਦੇ ਰਹੇ ਹਾਂ, ਐਮ ਜੇ ਓ ਜਿਹੜੀ ਮੇਡਨ ਯੂਨੀਅਨ ਓਸੀਲੇਸ਼ਨ ਕਹਿੰਦੇ, ਜਿਹਨੂੰ ਇੱਕ ਵੱਡੀ ਪਲਸ ਹੁੰਦੀ ਹੈ ਜਿਹੜੀ ਮੋਇਸਚਰ ਦੀ, ਉਹ ਐਕਟਿਵ ਫੇਸ ਦੇ ਵਿੱਚ ਚੱਲ ਰਹੀ ਹੈਗੀ। ਇਸ ਟਾਈਮ ਐਮ ਜੇ ਓ ਆ ਜਿਹੜੀ ਅੱਠਵੇਂ ਪੜਾਅ ਦੇ ਵਿੱਚੋਂ ਗੁਜ਼ਰ ਰਹੀ ਆ, ਅੱਠ ਫੇਸ ਦੇ ਵਿੱਚੋਂ ਗੁਜ਼ਰ ਰਹੀ ਆ, ਮਤਲਬ ਕਿ ਪੂਰੀ ਐਕਟਿਵ ਸਥਿਤੀ ਦੇ ਵਿੱਚ ਆ। ਜਦੋਂ ਉਹ ਐਮ ਜੇ ਓ ਐਕਟਿਵ ਹੁੰਦੀ ਹੈਗੀ ਤਾਂ ਪੱਛਮੀ ਸਿਸਟਮਾਂ ਨੂੰ ਥੋੜਾ ਹੁਲਾਰਾ ਮਿਲਦਾਗਾ। ਜੇ ਕੋਈ ਹਲਕਾ ਸਿਸਟਮ ਆ ਰਿਹਾ ਤਾਂ ਜੇ ਐਮ ਜੇ ਓ ਐਕਟਿਵ ਆ ਤਾਂ ਉਹਨੂੰ ਦਰਮਿਆਨਾ ਕਰ ਦਿੰਦੀ ਆ, ਜੇ ਦਰਮਿਆਨਾ ਸਿਸਟਮ ਆ ਤਾਂ ਉਹਨੂੰ ਤਕੜਾ ਕਰ ਦਿੰਦੀ ਆ। ਤਾਂ ਕਰਕੇ ਮੀਂਹਾਂ ਦੇ ਦੌਰ ਲੱਗ ਰਹੇ ਆ ਤੇ ਅੱਗੇ ਵੀ ਆਉਂਦੇ ਜਨਵਰੀ ਦੇ ਰਹਿੰਦੇ ਦਿਨਾਂ ਵਿੱਚ ਇੱਕ ਦੋ ਚੰਗੇ ਪੱਛਮੀ ਸਿਸਟਮ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਮੀਂਹ ਨਾਲ ਪ੍ਰਭਾਵਿਤ ਕਰ ਸਕਦੇ ਨੇ। ਐਮ ਜੀ ਓ ਇਸ ਟਾਈਮ ਅੱਠਵੇਂ ਪੜਾਅ ਦੇ ਵਿੱਚ ਆ, ਜਿਹਦੇ ਨਾਲ ਪੰਜਾਬ, ਹਰਿਆਣਾ, ਉੱਤਰ ਭਾਰਤ ਦੇ ਵਿੱਚ ਜਿਹੜਾ ਮੀਂਹ ਦੇਖਣ ਨੂੰ ਮਿਲਦੇ ਰਹਿੰਦੇ ਨੇ, ਸਿਸਟਮ ਆਉਣ ਦੇ ਚਾਂਸ ਜਿਹੜੇ ਵੱਧ ਜਾਂਦੇ ਨੇ। ਤੇ ਬਾਕੀ ਗੱਲ ਰਹੀ ਇੱਕ ਦੋ ਪੜਾਅ ਵਿੱਚ ਇੰਡੀਅਨ ਓਸ਼ਨ ਹੁੰਦਾਗਾ, ਇੰਡੀਅਨ ਓਸ਼ਨ ਦੇ ਵਿੱਚ ਜਿਹੜੀ ਐਕਟਿਵ ਹੁੰਦੀ ਹੈ ਐਮਜੀਓ, ਇੱਕ ਦੋ ਪੜਾਅ ਵੀ ਜਿਹੜੇ ਫੇਵਰ ਦੇ ਵਿੱਚ ਹੁੰਦੇ ਨੇ ਪੱਛਮੀ ਸਿਸਟਮਾਂ ਦੇ ਲਈ, ਪਰ ਜ਼ਿਆਦਾਤਰ ਅੱਠਵਾਂ ਪੜਾਅ ਜਿਹੜਾ ਜ਼ਿਆਦਾ ਫੇਵਰ ਦੇ ਵਿੱਚ ਹੁੰਦਾ ਤੇ ਪਹਿਲਾ ਪੜਾਅ ਜ਼ਿਆਦਾ ਫੇਵਰ ਦੇ ਵਿੱਚ ਹੁੰਦਾ, ਜਿਹਦਾ ਕਰਕੇ ਜ਼ਿਆਦਾ ਪੱਛਮੀ ਸਿਸਟਮ ਆਉਂਦੇ ਨੇ। ਤਾਂ ਆਉਂਦੇ ਦਿਨਾਂ ਵਿੱਚ ਪੱਛਮੀ ਸਿਸਟਮ ਹਲੇ ਦਸਤਕ ਦਿੰਦੇ ਰਹਿਣਗੇ, ਮਤਲਬ ਕਿ ਜਨਵਰੀ ਦੇ ਰਹਿੰਦੇ ਦਿਨਾਂ ਵਿੱਚ ਇੱਕ ਦੋ ਚੰਗੇ ਮੀਂਹਾਂ ਦੀ ਉਮੀਦ ਜਿਹੜੀ ਹਲੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਜਾਂ ਪੰਜਾਬ ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਹਲੇ ਇੱਕ ਦੋ ਚੰਗੇ ਮੀਂਹਾਂ ਦੀ ਸੰਭਾਵਨਾ ਹੋਰ ਬਰਕਰਾਰ ਰਹਿ ਸਕਦੀ ਹੈਗੀ। ਬਾਕੀ ਮੋਟੀ ਜੀ ਗੱਲ ਇਹ ਹੈ ਵੀ ਅਗਲੇ ਹਲੇ ਪੰਜ ਸੱਤ ਦਿਨ ਜਿਹੜਾ ਮੌਸਮ ਜ਼ਿਆਦਾਤਰ ਖੁਸ਼ਕ ਰਹੂਗਾ। ਪੰਦਰਾਂ ਸੋਲਾਂ ਜਨਵਰੀ ਨੂੰ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ, ਪਰ ਜ਼ਿਆਦਾਤਰ ਖੁਸ਼ਕ ਰਹੂਗਾ। ਥੋੜੇ ਬਹੁਤ ਖੇਤਰਾਂ 'ਚ ਧੁੱਪ ਨਿਕਲਦੀ ਰਹਿਣੀ ਹੈ ਤੇ ਥੋੜੇ ਬਹੁਤ ਖੇਤਰਾਂ 'ਚ ਧੁੰਦ ਦੀ ਆਉਣੀ ਜਾਣੀ ਬਣੀ ਰਹਿਣੀ ਹੈ। ਜਿੱਥੇ ਜਿੱਥੇ ਧੁੰਦ ਹੋਊਗੀ, ਤੜਕਸਾਰ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਲਿਖਤੀ ਰੂਪ ਦੇ ਵਿੱਚ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਧੁੰਦ ਹੈਗੀ ਹੈ, ਕਿਹੜੇ ਇਲਾਕੇ 'ਚ ਨਹੀਂ ਹੈਗੀ। ਉਹ ਪੇਜ, ਸਟੋਰੀ ਜਾਂ ਪੋਸਟ ਦੇ ਜ਼ਰੀਏ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਅਪਡੇਟ ਕਰਦੇ ਰਹਾਂਗੇ। ਅਗਲਾ ਸਿਸਟਮ ਇੱਕੀ ਬਾਈ ਜਨਵਰੀ ਲਾਗੇ ਆ ਸਕਦਾ ਹੈਗਾ, ਹਾਲਾਂਕਿ ਅਸਾਰ ਘਟ ਵੀ ਸਕਦੇ ਆ, ਅਸਾਰ ਸਿਸਟਮ ਦੇ ਵੱਧ ਵੀ ਸਕਦੇ ਹੈਗੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।